ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ, ਜਿੱਦ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਸੂਏ ਸਵਾਏ ਨਾਗ ਆਗੇ। ਅੱਜ ਦੋ ਟਾਈਮ ਚੋ ਕੇ ਭਲਾ ਤੁਸੀਂ ਤਿੰਨ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਲਿਜਾਓ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ। ਮੇਰਾ ਕੰਮ ਤਾਂ ਪਸ਼ੂ ਦਿਖਾਉਣ ਦਾ ਵਾ, ਪਸ਼ੂ ਤੁਹਾਨੂੰ ਦੇਣਾ ਬਾਈ ਨੇ ਤੇ ਪੈਸੇ ਤੁਸੀਂ ਦੇਣੇ ਆ ਬਾਈ ਨੂੰ। ਹਾਂਜੀ ਬਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ। ਇਹ ਗੱਲ ਬਾਈ ਬਾਈ ਸਹੀ ਗੱਲ ਕਹਿੰਦਾ ਹੈ।
ਨਾਮ ਦੱਸ ਦਗੇ ਜੀ।
ਮੇਰਾ ਨਾਮ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ, ਠੀਕ ਹੈ ਜੀ।
ਇਹ ਗੱਲ ਤੁਸੀਂ ਸਹੀ ਕਹਿੰਦੇ ਹਰ ਵਕਤ ਵਿਦੇਸ਼ਾਂ ਦੇ ਵਿੱਚ ਬੈਠਿਆਂ ਨੂੰ ਪਸ਼ੂ ਵਿਖਾਈਏ, ਤੇਰਾ ਕੰਮ ਆ ਪਸ਼ੂ ਵਿਖਾਉਣਾ, ਅਗਲੇ ਦਾ ਕੰਮ ਆ ਸੱਚ ਬੋਲਣਾ ਤੇ ਝੂਠ ਮਾਰਨਾ।
ਹਾਂਜੀ ਹਾਂਜੀ, ਤਸੱਲੀ ਪਰਖ, ਹਾਂ ਤਸੱਲੀ ਪਰਖ ਅਗਲੇ ਨੇ ਕਰਨੀ ਆ।
ਆਹ ਪੰਜਾਂ ਉਂਗਲਾਂ ਇੱਕ ਨਹੀਂ ਦਿੱਤੀਆਂ, ਜੇ ਕੱਟੀਆਂ ਹੁੰਦੀਆਂ ਤਾਂ ਵੀ ਰੋਟੀ ਖਾ ਲੈਣੀ, ਤਾਂ ਹੀ ਉੱਚੀਆਂ ਨਹੀਂ ਦਿੱਤੀਆਂ।
ਹਾਂਜੀ, ਠੀਕ ਹੈ ਜੀ।
ਆਹ ਹੁਣ ਮੂੰਹ ਲੱਗ ਗਈ ਤੁਹਾਡੇ ਸਾਹਮਣੇ ਤੇਰੇ, ਮੈਂ ਮਾੜਾ ਕੰਮ ਗਿਆ ਤੈਨੂੰ ਕਹਿ ਕੇ ਇਹ ਮੂੰਹ ਲੱਗ ਗਈ, ਬੈਠ ਉਤਰੇ ਹੀ ਵੱਛੀ ਛੱਡਣੀ ਪੈਂਦੀ ਆ।
ਇਹ ਤਾਂ ਮੈਂ ਵੇਖਿਆ ਬਾਈ ਹੁਣੇ। ਹਾਂਜੀ, ਠੀਕ ਆ ਬਾਈ।
ਦੋ ਮਹੀਨੇ ਹੋ ਗਏ, ਸਵਾ ਦੋ ਪ੍ਰੈਗਨੈਂਟ।
ਠੀਕ ਹੈ ਜੀ।
ਰੱਬ ਜਿਹਨੇ ਖਾਲੀ ਪ੍ਰਮਾਤਮਾ ਆਪਾਂ ਇੰਨੇ ਪਸ਼ੂ ਲਿਆਉਣੇ ਆ, ਸੌ ਚੋਂ ਤਕਰੀਬਨ ਸੱਤਰ ਤਾਂ ਨਿਕਲਦੀਆਂ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਅਗਲਾ ਟੀਕਾ ਭਰਾਉਣ ਦਾ ਬੁੜੀ ਕਹਿੰਦੀ ਦੋ ਮਹੀਨੇ ਦੇ ਕਰੀਬ ਉੱਤੇ ਆ।
ਠੀਕ ਹੈ ਜੀ।
ਮੈਂ ਨਹੀਂ ਕਰਾਈ ਚੈੱਕ, ਮੈਂ ਐਵੇਂ ਵਾਰ-ਵਾਰ ਹੱਥ ਪਾਈ ਜਾਵਾਂ, ਕਿਹੜਾ ਰੱਖਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਪ੍ਰਮਾਤਮਾ ਦੀ ਮਿਹਰ ਨਾਲ ਆਪਾਂ ਨੂੰ ਰੁਪਈਆ ਦੋ ਹਜ਼ਾਰ ਲੈਂਦੇ ਆਪਾਂ, ਚਾਹੇ ਲੱਖ ਦੀ ਵੈੜ ਜਾਂ ਦਸ ਲੱਖ ਦੀ ਜਾਂ ਦੋ ਹਜ਼ਾਰ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹੀ ਦੋ ਹਜ਼ਾਰ ਵਾਲੀ ਤਾਂ ਉਹ ਕੋਲ ਲੈਂਦੇ ਕੁਛ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੈੜ ਆ, ਦੁੱਧ ਮੈਂ ਵਰਗਾ ਦੁੱਧ ਦਸ ਲੀਟਰ ਕੰਡੇ ਵਾਲਾ ਤਿਆਰ ਹੈ।
ਠੀਕ ਹੈ ਬਾਈ।
ਬੰਦਾ ਦੋ ਡੰਗ ਚੋਵੇ, ਉਹ ਮੇਰੇ ਨਾਲ ਗੱਲ ਕਰੇ।
ਠੀਕ ਹੈ ਜੀ।
ਅਗਲੇ ਦੇ ਘਰੇ ਜਾ ਕੇ ਪਸ਼ੂ ਮੰਨ ਕੇ ਚੱਲੋ ਇੱਥੋਂ ਫਗਵਾੜੇ ਭੇਜਣਾ ਪਸ਼ੂ, ਫਗਵਾੜਾ ਕਿੰਨੀ ਵਾਟ ਹੈ, ਪਸ਼ੂ ਹੰਬ ਥੱਕ ਜਾਂਦਾ।
ਹਾਂਜੀ
ਆਪਾਂ ਲੁਧਿਆਣੇ ਬਾਹਾਂ ਖੜੀਆਂ ਕਰਕੇ ਬੱਸ ਦੇ ਵਿੱਚ ਖੜ ਜਾਂਦੇ ਆ, ਆਪਣਾ ਬੁਰਾ ਹਾਲ ਹੋ ਜਾਂਦਾ ਸਰੀਰ ਦਾ, ਮਸਾਂ ਜਾ ਕੇ ਡੱਕਦੇ, ਪਾਣੀ ਪੀਂਦੇ ਆ, ਹੋਟਲ ਤੇ ਬਹਿੰਦੇ ਆ, ਜਲਦੀ ਜਲਦੀ ਆਰਾਮ ਕਰਦੇ।
ਹਾਂਜੀ ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਚੀਜ਼ ਇਹ ਆ, ਪਸ਼ੂ ਹੰਬ ਜੇ ਅੱਧਾ ਕਿਲੋ ਪਾਈਆ ਘਰ ਜੋ ਉਹਦੇ ਵਿੱਚ ਨਾ ਅਗਲਾ ਕਹਿੰਦਾ ਯਾਰ ਉਹ ਕਾਕੇ ਨੇ ਦਸ ਕਿਲੋ ਗਾਈ ਥੋੜੀ ਕੁੱਤੇ ਯਾਰ ਨਿਕਲਿਆ ਨੌ ਕਿਲੋ, ਹੋ ਸਕਦਾ ਕਿਲੋ ਘੱਟ ਜੇ ਹੰਬ ਥੱਕੇ।
ਯਾਰ ਚਵਾ ਕੇ ਦਿਓ ਬਾਈ, ਸਿੱਧੀ ਗੱਲ ਆ, ਫੇਰ ਫਿਕਰ ਆ।
ਜਦੋਂ ਆਪਣੇ ਘਰੇ ਚੋਈ ਹੋਈ ਦੋ ਡੰਗ, ਫਿਰ ਉਹ ਅੱਠ ਹੀ ਦੇ ਦੇਵੇ ਭਾਵੇਂ, ਫਿਰ ਬੰਦਾ ਮਹਿਸੂਸ ਨਹੀਂ ਕਰਦਾ।
ਹਾਂਜੀ ਹਾਂਜੀ, ਠੀਕ ਆ ਬਾਈ।
ਇਹ ਚੱਕਰ ਤੋਂ ਹੀ ਡਰਦੇ ਆ। ਹਾਂ, ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ ਧਿਆਨ, ਇੱਕ ਰੁਪਈਆ ਸੌ ਸੌ ਰੁਪਏ ਛੱਡੂਗਾ।
ਵੱਛੀ ਮਗਰ।
ਵੱਛੀ ਮਗਰ ਆ, ਘੱਟੋ ਘੱਟ ਪੰਜ ਹਜ਼ਾਰ ਤੇ ਵੱਛੀ ਹੈ।
ਠੀਕ ਹੈ ਜੀ। ਠੀਕ ਆ, ਤੋਰ ਲਈ।
ਵੱਛੀ ਤੋਂ ਬਿਨਾਂ ਮੈਂ ਵੱਛੀ ਲਾ ਲੈਂਦਾ, ਵੱਛੀ ਲਾਉਣੀ ਨਹੀਂ, ਵੱਛੀ ਤੋਂ ਬਿਨਾਂ ਬਈ ਨੇੜੇ ਨਹੀਂ ਆਉਂਦੀ, ਛੱਡਣੀ ਪੈਂਦੀ ਹੈ।
ਠੀਕ ਹੈ। ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਲਓ ਵੀ ਦੋਸਤੋ, ਆਹ ਵੱਛੀ ਨੂੰ ਨਾ, ਵੱਛੀ ਮੇਰੇ ਸਾਹਮਣੇ ਮੂੰਹ ਮਾਰ ਗਈ ਇਹਨੂੰ।
ਇਹ ਪੈਂਤੀ ਦੀ ਹੋਊਗੀ
ਠੀਕ ਆ, ਇਹ ਤਾਂ ਮੈਂ ਵੇਖੇ। ਬਾਕੀ ਤੁਸੀਂ ਦੋ ਟਾਈਮ ਚੋ ਲੈਣੀ ਆ, ਭਲਾ ਤਿੰਨ ਟਾਈਮ ਚੋਲੋ।
ਯਾਰ। ਜਦੋਂ ਦੋ ਟਾਈਮ ਚੋਪ ਚਵਾਈ ਇੰਨੀ ਵਧੀਆ,
ਠੀਕ ਆ, ਵੱਛੀ ਛੱਡ ਕੇ ਬਾਈ ਕਹਿੰਦਾ ਚਵਾਈ ਦੀ ਆ, ਵੱਡੀ ਵੁੱਡੀ ਬਹੁਤ ਆ ਗਈ, ਸਵਾ ਦੋਵਾਂ ਦੀ ਗੱਭਣ ਆ ਗਈ, ਉਹ ਤੁਸੀਂ ਚੈੱਕ ਕਰਾ ਲੈਣੀ ਆ ਆਪਦੀ।
ਸਵਾ ਦੋ ਦੀ ਗੱਭਣ
ਬਾਈ ਵੱਲੋਂ ਖਾਲੀ ਆ।
ਨਹੀਂ, ਮੈਂ ਤਾਂ ਐਂ ਦੇਣੀ ਹੈ।
ਅੱਛਾ, ਆ ਬਾਈ ਵੱਲੋਂ ਖਾਲੀ ਆ ਗਈ, ਪਰ ਤੁਸੀਂ ਆਪਦੀ ਬਾਈ ਘਰੇ ਲੈ ਜਾ ਕੇ ਜ਼ਰੂਰ ਚੈੱਕ ਕਰਾ, ਪਰ ਬਾਈ ਤੁਹਾਨੂੰ ਅੱਜ ਖਾਲੀ ਦੇ ਭਾਅ ਦੇਣੀ ਆ।
ਹਾਂ,
ਇਹ ਹੱਥੀਂ ਚਵਾਈ ਵਾਲਾ ਸੋਹਣਾ ਗੁਲਾਬੀ ਥਣ ਗਾ, ਕੋਈ ਫੋਟ ਛਾਂਗ ਨਹੀਂ ਗੀ। ਮੋੜ ਲਿਆ ਬਾਈ, ਵੱਡੀ ਵੁੱਡੀ ਬਹੁਤ ਆ, ਬੋਦੀ ਵਾਲੀ ਵੈੜ, ਕਾਲਾ ਰੰਗ ਆ ਸਾਰਾ, ਤੁਸੀਂ ਵੇਖ ਸਕਦੇ ਹੋ। ਚਮਕ ਚੁੰਕ ਵੱਛੀ ਦੀ ਬਹੁਤ ਆ ਗਈ।
ਦੋ ਡੰਗ, ਦੋ ਡੰਗ ਚਵਾ ਕੇ ਦੇ, ਦੋ ਡੰਗ।
ਗੱਭਣ ਗੱਭਣ ਪਹੁਦਾ ਹੁੰਦਾ ਵਾ, ਸੂਏ ਸਵਾਏ ਨਗਦਾ ਕਾਹਦਾ ਵਾ ਜਿਹੜਾ ਆਪਾਂ ਚੋਈ ਲੈਣਾ ਵਾ।
ਤੁਸੀਂ ਆਪਦੀ ਚੋ ਕੇ ਲੈ ਜਾਣੀ ਹੈਗੀ। ਗੱਬਣ ਪਊ ਦਾ ਵਹਿਮ ਹੁੰਦਾ ਵਾ, ਚੋਏ ਚੋਏ ਦਾ ਸੂਏ ਸਵਾਏ ਦਾ ਕਾਹਦਾ ਵਹਿਮ ਆ? ਆਪਾਂ ਚੋ ਲੈਣਾ ਦੋ ਟਾਈਮ ਆਪਦਾ। ਆ ਵੱਛੀ ਹੈਗੀ, ਉਹ ਡਿੱਗ ਪਈ ਹੈਗੀ, ਵੱਛੀ ਛੱਡ ਕੇ ਮਿਲਦੀ ਹੈਗੀ। ਮੁੱਲ ਪੈਂਤੀ ਹਜ਼ਾਰ ਰੁਪਈਆ ਬੰਦੇ ਬਾਈ, ਵਿੱਚੋਂ ਕੋਈ ਮਾਨਤਾ ਥੋੜਾ ਛੋੜ ਛੱਪਾ ਜ਼ਰੂਰ ਹੋ ਜਾਊਗਾ।
ਹਾਂਜੀ, ਬੱਚੀ ਬੱਚੀ ਛੱਡਣੀ ਪੈਂਦੀ ਹੈ।
ਵੱਛੀ ਛੱਡਣੀ ਪੈਂਦੀ ਦੋਸਤੋ ਬਾਈ ਦਾ ਥੱਲੇ ਇਹਦੇ, ਉਹ ਤਾਂ ਤੁਹਾਡੀ ਸੇਵਾ ਕਾ ਛੱਡਣ ਛੱਡੋ ਨਹੀਂ, ਨਾ ਛੱਡਿਓ, ਤੁਸੀਂ ਆਪਦੇ ਘਰੇ ਲਿਜਾ ਕੇ ਕਰ ਲਿਓ।
ਨਹੀਂ ਬਾਈ, ਬੱਚਾ ਮੂਹਰੇ ਬੰਨਣੀ ਪਊਗੀ, ਬੱਚੀ ਤਾਂ ਕਰਦੀ ਹੈ ਨਾ, ਆਪਾਂ ਗਲਤ ਨਹੀਂ ਗੱਲ ਬੋਲਣੀ।
ਠੀਕ ਹੈ ਜੀ, ਠੀਕ ਹੈ ਜੀ। ਉਹ ਤੁਸੀਂ ਆਪਦੇ ਘਰੇ ਲਿਆ ਕੇ ਤੁਸੀਂ ਦੇਖਣਾ, ਛੱਡ ਕੇ ਚਲੋ ਭਲਾ ਨਾ ਚਲੋ, ਬਾਈ ਦੇ ਘਰ ਛੱਡ ਕੇ ਤੁਹਾਨੂੰ।
ਪੀੜੀ ਪੀੜੀ ਢਾਹ ਕੇ ਬਗੈਰ ਜੂੜ ਤੋਂ, ਜੂੜ ਲਾਉਣਾ ਲਾ ਨਹੀਂ ਨਾ ਲਾ।
ਠੀਕ ਹੈ ਬਾਈ, ਮੈਂ ਬਾਰੇ ਦੱਸ ਦਗੇ।
ਆ ਬਾਈ ਆ ਪਰਸੋਂ ਸੂਈ ਹੈ, ਬੋਲੇ ਜਾ ਅੱਠ ਆ ਸੱਤ ਕਹਿ ਕੇ ਦੇਣੀ ਹੈ।
ਠੀਕ ਆ ਬਾਈ, ਠੀਕ ਆ ਬਾਈ।
ਠੀਕ ਆ ਬਾਈ।
ਸੂਆ।
ਸੂਆ ਦੂਜਾ, ਕੱਟਾ ਮਗਰ ਹੈ, ਪਰਸੋਂ ਸੂਈ ਆ, ਜੇਬ ਆਪਾਂ ਐ ਨਜ਼ਾਰਾ ਸਾਰਾ ਪੈ ਗਿਆ, ਕਲੀਅਰ ਹੈ, ਝੋਟੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਮੁੱਲ।
ਮੁੱਲ ਬਾਈ ਪੈਂਹਠ ਹਜ਼ਾਰ ਦੀ ਹਾਂ ਹੈ।
ਠੀਕ ਆ, ਤੋਰ ਲਾ।
ਹਾਂ
ਲੋ ਜੀ ਦੋਸਤੋ, ਬਾਈ ਕਾ ਤੀਜੇ ਦਿਨ ਸੂਈ ਨੂੰ ਆਗਾ, ਸੱਤ ਕਿਲੋ ਅੱਠ ਕਿਲੋ ਦਾ ਦੁੱਧ ਆ, ਆਪਾਂ ਸੱਤ ਕਿਲੋ ਮੰਨ ਕੇ ਲੈ ਜਿਓ ਤੁਸੀਂ।
ਹਾਂਜੀ।
ਇਹ ਚੋਣੀ ਹੁਣ ਤੁਸੀਂ ਆ ਗਏ ਆ, ਇੱਧਰ ਨੂੰ ਕੱਢ। ਇਹ ਚੋਣੀ ਹੁਣ ਤੁਸੀਂ ਆ ਗਏ ਆ ਗਈ ਬਾਈ। ਸੂਆ ਦੂਜਾ ਕਹਿੰਦਾ ਵਾ ਵੀ ਵਜਨ ਵਜਨ ਬਹੁਤ ਆ ਗਈ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਥਾਣਾ ਪੂਰਾ ਚੰਗਾ ਵਾ, ਵੇਖ ਸਕਦੇ ਤੁਸੀਂ, ਸੋਹਣਾ ਥਾਣਾ ਗਾ।
ਹਾਂ, ਆ ਮੈਲਾ ਮੂਲਾ ਪੂੰਝਾ ਪੈ ਪਿਆ ਪਾਣੀ ਨਵਾਈ ਨਹਾਉਣੀ ਪਈ ਇਹਨੂੰ, ਕੋਈ ਕਰ ਨਹੀਂ ਚੱਲਿਆ, ਕੁਛ ਨਹੀਂ, ਸਾਰਾ ਕੋਈ ਹਲਦਾ।
ਠੀਕ ਆ ਜੀ, ਵਜਨ ਵਜਨ ਬਹੁਤਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਹਾਂ ਠੀਕ ਆ ਜੀ।
ਹਾਂਜੀ,
ਚਾਰ ਹੀ ਥਾਣੇ ਇਹਦੇ ਆ, ਕੋਈ ਫੋੜ ਛਾਂਗ ਨਹੀਂ ਗੀ। ਤੇ ਵੇਖ ਸਕਦੇ ਹੁਣ ਬਾਈ ਚੋਈਆਂ ਹੋਈਆਂ ਇਹ ਸਾਰੀਆਂ ਹੀ ਆਹ।
ਬਿਲਕੁਲ।
ਤੁਸੀਂ ਸਮਾਂ ਨੋਟ ਕਰ ਲਓ, ਦਸ ਵੱਜ ਕੇ ਤੇ ਸਤਾਰਾਂ ਮਿੰਟ ਹੋਏ ਆਗੇ। ਛੰਦ ਚਾਈ ਚ ਸਾਰਾ ਦਿਨ ਹੀ ਪਿਆ ਵਾ ਦੋਸਤੋ, ਤਾਂ ਦੱਸਿਆ ਵਾ ਕਿਉਂਕਿ ਜੇ ਆਪਾਂ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਫੁੱਲ ਭਰਿਆ ਹੋਣਾ ਸੀਗਾ।
ਚਵਾਈ ਨੰਬਰ ਇੱਕ ਪੋਲੀ
ਠੀਕ ਆ ਬਾਈ, ਚਵਾਈ ਨੰਬਰ ਵਨ ਆ ਬਾਈ ਕਹਿੰਦਾ ਪੋਲੀ ਧਾਰ ਆ ਗਈ। ਮੁੱਲ ਪੈਂਹਠ ਹਜ਼ਾਰ ਰੁਪਈਆ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ।
ਤਾਂ ਪਿੰਡ ਲੰਗਿਆ, ਤੁਹਾਨੂੰ ਪਤਾ ਬਾਬੇ ਨਾਜਰ ਸਿੰਘ ਦੇ ਕੋਲੇ, ਗੁਰ- ਗੁਰਦੁਆਰੇ ਕੋਲੇ ਮੇਰਾ ਘਰ ਆ, ਬਾਬੇ ਨਾਜਰ ਸਿੰਘ ਦੇ ਗੁਰਦੁਆਰੇ ਕੋਲੇ, ਜਿੱਥੇ ਜਲੇਬੀ ਦੇ ਥੌਲੇ ਪੈਂਦੇ ਆ, ਜਿੱਥੇ ਮਤਲਬ ਕਿ ਕਾਲੇ ਪੀਣ ਦਾ ਥੌਲਾ ਪੈਂਦਾ, ਆਰਾਮ ਆ ਜਾਂਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਕਿਸੇ ਫੈਂਸੀ ਹੋਵੇ, ਫੋੜਾ ਹੋਵੇ, ਕੋਈ ਸੁੱਖ ਬੈਠੇ ਘਰੇ ਸੁੱਖ ਲੋ।
ਠੀਕ ਆ ਜੀ,
ਬਾਰਾਂ ਬੰਦਿਆਂ ਦੀ ਸੁੱਖ ਸੀਗੀ, ਬਾਰਾਂ ਬੰਦੇ ਲੰਗਿਆਂ ਨਾਲ ਜਾਣਦੇ ਨਹੀਂਗੇ, ਤੇ ਬਾਰਾਂ ਬੰਦੇ ਇੱਥੇ ਆਏ ਆਪਣੇ ਕੋਲੇ।
ਠੀਕ ਆ ਬਾਈ,
ਗੱਡੀਆਂ ਕਾਰਾਂ ਤੇ ਜਿਹਦੀ ਸੁੱਖ ਪੂਰੀ ਹੋ ਗਈ, ਜਾਣਦੇ ਨਹੀਂ ਪਿੰਡ ਵਿਚਾਰੇ।
ਠੀਕ ਆ ਬਾਈ,
ਐਡੀ ਤਗੜੀ ਆ ਸ਼ਕਤੀ ਗੁਰਦੁਆਰੇ ਦੇ ਵਿੱਚ।
ਠੀਕ ਆ ਜੀ।
ਹਾਂਜੀ,
ਲਓ ਜੀ ਦੋਸਤੋ, ਸੋਹਣਾ ਥਾਣਾ ਤੁਹਾਨੂੰ ਵਿਖਾਤਾ, ਮੁੱਲ ਪੈਂਹਠ ਹਜ਼ਾਰ ਰੁਪਈਆ, ਮਗਰ ਇਹਦੇ ਆ ਕੱਟਾ ਵਾ।
ਉਹ ਵੇਖੀ ਬਈ, ਉਹ ਹੱਥ ਨੂੰ ਉਹ ਤਾਂ ਤੂੰ ਵੀ ਦਿਖਾ ਦੇ
ਹਾਂ, ਆਹ ਤੁਸੀਂ ਵੇਖ ਲਓ ਤੁਸੀਂ, ਆਹ ਵੱਛੀ ਫੇਰ ਚੁੰਗ ਗਈ ਇਹਨੂੰ, ਫੇਰ ਅਗਲਾ ਕਹਿੰਦਾ ਵੀ ਖਣੇ ਝੂਠ ਮਾਰਦੀ ਆ, ਚੁੰਗ ਗਈ ਫੇਰ ਆ ਲੱਗੀ ਪਈ ਹੈਗੀ। ਆਉਣਾ ਸਾਈਡ ਕਰ ਗਈ ਬੈਠ ਤੇ ਹੁਣੇ ਹੁਣੇ ਸਾਈਡ ਨਹੀਂ ਸੀ, ਆ ਵੱਛੀ ਚੁੰਗ ਗਈ ਹੈਗੀ। ਵੱਛੀ ਬਾਈ ਕਰ ਦੂਗਾ ਪਾਸੇ, ਤੁਹਾਡੇ ਸਾਹਮਣੇ ਹੀ ਹੈਗਾ, ਹੁਣੇ ਸਾਈਡ ਕਰ ਗਈ ਹੈਗੀ ਬਾਈ, ਵੱਛੀ ਪਾਸੇ ਕਰ ਦੇ।
ਕਰੀ ਤਾਂ ਮੈਂ ਬਾਹਰ ਜਾ।
ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲੈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।